ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਗੁਰਪੁਰਬ ਨੂੰ ਸਮਰਪਿਤ ਟਰਸਟ ਨੇ ਇੱਕ ਫੈਸਲਾ ਕੀਤਾ ਸੀ ਕਿ ਟੈਸਟ ਬਹੁਤ ਮਹਿੰਗੇ ਹੋ ਚੁੱਕੇ ਨੇ, ਲੋਕ ਟੈਸਟ ਕਰਾਉਂਦੇ ਨਹੀਂ ਹੈ ਤੇ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਲਈ ਪਹਿਲੇ ਦੌਰ 'ਚ ਅਸੀਂ ਪੰਜਾਹ ਲੈਬੋਰਟਰੀਆਂ ਦਾ ਫੈਸਲਾ ਕੀਤਾ ਕਿ ਪੰਜਾਹ ਲੈਬੋਰਟਰੀਆਂ ਪੰਜਾਬ 'ਚ ਖੋਲ੍ਹੀਆਂ ਜਾਣਗੀਆਂ। ਪੰਜਾਹ ਲੈਬੋਰਟਰੀਆਂ ਖੁੱਲ੍ਹਣ ਤੋਂ ਬਾਅਦ ਡਾਕਟਰ ਗਿੱਲ, ਜਿਹੜੇ ਕਿ ਸਾਰਾ ਕੰਟਰੋਲ ਰੱਖਦੇ ਨੇ ਇਹਨਾਂ ਲੈਬੋਰਟਰੀਜ਼ ਦਾ, ਤੇ ਅਸੀਂ ਡਿਸਕਸ ਕੀਤਾ ਕਿ ਪੰਜਾਹ ਲੈਬੋਰਟਰੀਆਂ ਹੋਰ ਕੀਤੀਆਂ ਜਾਣ। ਫਿਰ ਸੌ 'ਤੇ ਗਿਣਤੀ ਪਹੁੰਚੀ। ਹੁਣ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਅਸੀਂ ਸਾਰੇ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੇ ਹਾਂ। ਸੋ ਪੰਜਾਹ ਲੈਬੋਰਟਰੀਆਂ ਇਹਨੂੰ ਸਮਰਪਿਤ ਫਿਰ ਅਸੀਂ ਜਿਹੜੀਆਂ ਉਹ ਕੀਤੀਆਂ। ਸੋ ਡੇਢ ਸੌ ਦੇ ਕਰੀਬ ਸਾਡੀ ਲੈਬੋਰਟਰੀ ਜਿਹੜੀ ਸਾਡਾ ਟੀਚਾ ਸੀਗਾ, ਜਿਨ੍ਹਾਂ ਚੋਂ ਇਸ ਲਈ ਕੁਛ ਲੈਬੋਰਟਰੀ ਜਿਹੜੀ ਚੱਲ ਰਹੀਆਂ ਨੇ, ਜਿਹੜੀਆਂ ਸਾਡੀਆਂ ਤਿਆਰ ਨੇ। ਜਿਸ ਤਰ੍ਹਾਂ ਅੱਜ ਅਸੀਂ ਬੁਤਾਲਾ 'ਚ ਆਏ ਹਾਂ ਤੇ ਇੱਥੇ ਅੱਜ ਲੈਬੋਰਟਰੀ ਜਿਹੜੀ ਖੋਲ੍ਹੀ ਗਈ ਹੈ। ਹੋਰ ਵੀ ਸਾਡੀਆਂ ਸੱਤ ਅੱਠ ਲੈਬੋਰਟਰੀ ਜਿਹੜੀਆਂ ਨੇ ਉਹ ਤਿਆਰ ਪਈਆਂ ਨੇ, ਜਿਨ੍ਹਾਂ ਦੀ ਇਨੋਗ੍ਰੇਸ਼ਨ ਇਸ ਲਈ ਹੋ ਰਹੀ ਹੈ। ਕੁਝ ਸਾਡੀਆਂ ਫਿਊਚਰ 'ਚ ਆਉਣ ਵਾਲੀਆਂ ਨੇ ਜਿਨ੍ਹਾਂ ਦੀ ਮਸ਼ੀਨਰੀ ਜਾ ਚੁੱਕੀ ਹੈ। ਸੋ ਟੋਟਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਸੌ ਛਿਆਲੀ ਲੈਬੋਰਟਰੀਆਂ ਜਿਹੜੀਆਂ ਸਾਡੀਆਂ ਜਾਂ ਸਾਡੇ ਜਿਹੜੇ ਕਲੈਕਸ਼ਨ ਸੈਂਟਰ ਨੇ, ਇਹ ਸਾਡੇ ਆਲਰੇਡੀ ਪੰਜਾਬ ਤੋਂ ਇਲਾਵਾ ਬਾਕੀ ਦੀਆਂ ਸਟੇਟਾਂ ਜਿਹੜੀਆਂ ਨੇ, ਚਾਹੇ ਹਰਿਆਣਾ, ਚਾਹੇ ਹਿਮਾਚਲ ਹੈ, ਚਾਹੇ ਰਾਜਸਥਾਨ ਹੈ, ਚਾਹੇ ਸ਼੍ਰੀਨਗਰ ਹੈ, ਜੇ ਐਂਡ ਕੇ ਦੇ ਵਿੱਚ ਜਾਂ ਤੇਰਾਂ ਸਟੇਟਾਂ ਦੇ ਵਿੱਚ ਸਾਡਾ ਇਸ ਦਾ ਕੰਮ ਚੱਲ ਰਿਹਾ। ਤੋ ਅੱਜ ਜਿਹੜਾ ਅਸੀਂ ਗ੍ਰਾਮ ਪੰਚਾਇਤ ਬੁਤਾਲਾ, ਇਹਨਾਂ ਦੇ ਉਪਰਾਲੇ ਨਾਲ, ਸਰਪੰਚ ਸਾਹਿਬ ਦੇ ਨਾਲ, ਸਾਰੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਔਰ ਐਨ ਆਰ ਆਈ ਭਰਾ ਜਿਨ੍ਹਾਂ ਨੇ ਜਿਨ੍ਹਾਂ ਦਾ ਸਹਿਯੋਗ ਪਿਆ ਤੇ ਇਹ ਜਿਹੜੀ ਬੜੀ ਆਲੀਸ਼ਾਨ ਇੱਕ ਬਿਲਡਿੰਗ ਜਿਹੜੀ ਹੈ ਉਹ ਬਣਾ ਕੇ ਦਿੱਤੀ ਸਾਨੂੰ, ਜਿੱਥੇ ਅੱਜ ਅਸੀਂ ਲੈਬੋਰਟਰੀ ਖੋਲ੍ਹ ਦਿੱਤੀ ਗਈ ਹੈ। ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਇਹ ਏਰੀਆ ਜਿਹੜਾ ਸੈਂਟਰਲੀ ਪਲੇਸਸ ਹੈਗਾ ਔਰ ਕਾਫੀ ਆਬਾਦੀ ਹੈ ਇਸ ਪਾਸੇ, ਕਾਫੀ ਪਿੰਡਾਂ ਦਾ ਹੈਗਾ, ਤੇ ਦੋ ਤਿੰਨ ਜਗ੍ਹਾ ਜਿਹੜੀਆਂ, ਦੋ ਤਿੰਨ ਫੈਸਿਲਿਟੀਜ਼ ਜਿਹੜੀਆਂ ਅਸੀਂ ਅਕਸਰ ਦਿੰਦੇ ਹਾਂ। ਕੱਲ੍ਹ ਵੀ ਅਸੀਂ ਖੰਨੇ ਕਰਕੇ ਆਏ ਹਾਂ। ਖੰਨੇ ਪਹਿਲਾਂ ਲੈਬੋਰਟਰੀ ਦਾ ਜਿਹੜਾ ਉਦਘਾਟਨ ਕੀਤਾ ਗਿਆ ਤੇ ਉੱਥੇ ਇੱਕ ਫਿਜ਼ੀਓਥੈਰੇਪੀ ਸੈਂਟਰ ਤੇ ਇੱਕ ਅਸੀਂ ਡੈਂਟਲ ਕਲੀਨਿਕ ਦੇ ਕੇ ਆਏ, ਕਿਉਂਕਿ ਜਗ੍ਹਾ ਸੀਗੀ ਗੁਰਦੁਆਰਾ ਸਾਹਿਬ ਦੇ ਕੋਲ ਕਾਫੀ। ਤੇ ਇੱਥੇ ਵੀ ਅਸੀਂ ਜਿਹੜੇ ਹੁਣ ਸਰਪੰਚ ਸਾਹਿਬ ਨਾਲ ਗਏ, ਸਾਰੇ ਮੈਂਬਰ ਸਾਹਿਬਾਨ ਗਏ ਨੇ, ਜਗ੍ਹਾ ਦੇਖੀ, ਜਗ੍ਹਾ ਹੈਗੀ ਇਹਨਾਂ ਕੋਲ, ਤੇ ਅਸੀਂ ਪਹਿਲਾਂ ਲੈਬੋਰਟਰੀ ਚਲਾਵਾਂਗੇ ਜੋ ਸਾਡਾ ਗਿੱਲ ਸਾਹਿਬ ਨੇ ਕੀਤੀ ਹੈ, ਕਿਸੇ ਉਹਨਾਂ ਲੈਬੋਰਟਰੀ ਪਹਿਲਾਂ ਚਲਾ ਲਈਏ ਤੇ ਉਸ ਤੋਂ ਬਾਅਦ ਅਸੀਂ ਦੋਨੋਂ ਸੈਂਟਰ ਅਪਰੂਵਡ ਹੈ, ਤੁਹਾਨੂੰ ਅਸੀਂ ਫਿਜ਼ੀਓਥੈਰੇਪੀ ਸੈਂਟਰ ਵੀ ਦਿਆਂਗੇ ਤੇ ਡੈਂਟਲ ਕਲੀਨਿਕ ਵੀ ਦਿਆਂਗੇ। ਪਹਿਲਾਂ ਦੇਖ ਲਾਂਗੇ ਕਿ ਅਸੀਂ ਕਿਹਨੂੰ ਸ਼ੁਰੂ ਕਰਨਾ ਹੈ। ਤੇ ਦੋਨੋਂ ਬਿਲਡਿੰਗਾਂ ਅਸੀਂ ਦੇਖ ਲਈਆਂ ਨੇ, ਦੋਨੋਂ ਤਿਆਰ ਕਰਕੇ ਦਿਓ, ਤੁਹਾਨੂੰ ਨਕਸ਼ੇ ਮਿਲ ਜਾਣਗੇ। ਜਦੋਂ ਤਿਆਰ ਹੋ ਜਾਂਦੇ ਅਸੀਂ ਇੱਕ ਇੱਕ ਕਰਕੇ ਜਿਹੜੀਆਂ ਉਹ ਵੀ ਫੈਸਿਲਿਟੀ ਤੁਹਾਨੂੰ ਅਸੀਂ ਦੇ ਦਾਂਗੇ, ਤਿੰਨੋਂ ਫੈਸਿਲਿਟੀ ਇੱਥੇ ਆ ਜਾਣਗੀਆਂ। ਬਾਕੀ ਰੇਟ ਤੁਸੀਂ ਦੇਖ ਲਈ, ਇਹਨਾਂ ਦੇ ਰੇਟ ਸਾਡੇ ਬਹੁਤ ਹੀ ਘੱਟ ਰੇਟ ਨੇ, ਦਸ ਪਰਸੈਂਟ ਮਾਰਕੀਟ ਤੋਂ ਅਸੀਂ ਕੰਮ ਕਰ ਰਹੇ ਹਾਂ, ਨੋ ਪ੍ਰੋਫਿਟ ਨੋ ਲੋਸ 'ਤੇ ਹੈ। ਤੇ ਜਿੰਨੀ ਸਾਡੀ ਮਸ਼ੀਨਰੀ ਆਉਂਦੀ ਦੇਖਦੇ, ਇਹ ਅਸੀਂ ਜਿਸ ਤਰ੍ਹਾਂ ਅਸੀਂ ਬਾਕੀ ਹੋਰ ਸੰਸਥਾਵਾਂ ਨੂੰ ਡੋਨੇਸ਼ਨ ਦਿੰਦੇ ਹਾਂ, ਅਸੀਂ ਮਸ਼ੀਨਾਂ ਡੋਨੇਟ ਕਰਦੇ ਹਾਂ, ਇਸੇ ਤਰ੍ਹਾਂ ਸਾਡਾ ਇੱਕ ਪ੍ਰੋਸੀਜਰ ਹੈ ਕਿ ਜਿਸ ਤਰ੍ਹਾਂ ਅਸੀਂ ਆਪਣੀ ਲੈਬੋਰਟਰੀ ਖੋਲ੍ਹਦੇ ਹਾਂ ਸਰਬੱਤ ਦੇ ਭਲੇ ਦੀ ਸੰਨੀ ਓਬਰਾਏ ਲੈਬੋਰਟਰੀ, ਇਹਦੇ 'ਚ ਮਸ਼ੀਨਾਂ ਅਸੀਂ ਦੇ ਦਿੰਦੇ, ਇਹਨੂੰ ਸੋਚਦੇ ਹਾਂ ਕਿ ਅਸੀਂ ਅਸੀਂ ਡੋਨੇਟ ਕਰਤੀਆਂ।
ਸੋ ਇਹਦੀ ਅਸੀਂ ਵਾਪਸੀ ਕੁਛ ਨਹੀਂ ਲੈਂਦੇ। ਇਸੇ ਕਰਕੇ ਸਾਡੇ ਜਿਹੜੇ ਰੇਟ ਨੇ ਉਹ ਦਸ ਪਰਸੈਂਟ 'ਤੇ ਆ ਜਾਂਦੇ ਨੇ, ਜਿਨ੍ਹਾਂ ਵਿੱਚ ਸਾਡੇ ਡੇ ਟੂ ਡੇ ਦੇ ਖਰਚੇ ਹੋ ਗਏ ਸਾਡੇ, ਉਹ ਹੋ ਜਾਂਦੇ ਨੇ। ਅਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਬੱਚੇ ਜਿਹੜੇ ਇੱਥੇ ਟੈਕਨੀਸ਼ੀਅਨ ਅਸੀਂ ਰੱਖਦੇ ਹਾਂ, ਸੋ ਉਹਨਾਂ ਨੂੰ ਅੱਛੀ ਤਨਖਾਹ ਦਿੰਦੇ ਹਾਂ ਵੀ ਤਾਂ ਜੋ ਅੱਛੇ ਸਾਡੇ ਰਿਜ਼ਲਟ ਆ ਸਕਣ, ਔਰ ਆ ਵੀ ਰਹੇ ਨੇ। ਕਈ ਜਗ੍ਹਾ ਤਾਂ ਇਸ ਤਰ੍ਹਾਂ ਦੀਆਂ ਜਿੱਥੇ ਅਸੀਂ ਸੋਚਿਆ ਵੀ ਨਹੀਂ ਸੀ ਕਿ ਲੈਬੋਰਟਰੀ ਅਸੀਂ ਖੋਲ੍ਹਾਂਗੇ ਤਾਂ ਇੰਨੀ ਚੱਲ ਜਾਏਗੀ। ਜਿਸ ਤਰ੍ਹਾਂ ਕਾਦੀਆਂ ਦੀ ਗੱਲ ਕਰੀਏ ਤਾਂ ਕਾਦੀਆਂ ਤਕਰੀਬਨ ਇੱਕ ਟਾਈਮ ਇਹੋ ਜਿਹਾ ਆਇਆ ਕਿ ਡੇਢ ਪੌਣੇ ਦੋ ਦੋ ਸੌ ਪੇਸ਼ੈਂਟ ਜਿਹੜਾ ਉੱਥੇ ਉੱਥੇ ਆ ਰਿਹਾ ਸੀਗਾ। ਅੱਜ ਵੀ ਬੜੀ ਅੱਛੀ ਚੱਲ ਰਹੀ ਹੈ। ਸੋ ਮੈਂ ਉਮੀਦ ਰੱਖਦਾ ਕਿ ਇਹ ਜਿਹੜੀ ਅਸੀਂ ਬਟਾਲਾ ਵਿੱਚ ਵੀ ਜਿਹੜੀ ਖੋਲ੍ਹ ਰਹੇ ਹਾਂ ਅਤੇ ਇੱਥੇ ਵੀ ਕਾਫੀ ਪੇਸ਼ੈਂਟ ਆਉਣਗੇ। ਥੋੜ੍ਹੀ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ, ਥੋੜ੍ਹੀ ਐਡਵਰਟਾਈਜ਼ਮੈਂਟ ਕਰਨੀ ਪੈਣੀ, ਲੋਕਾਂ ਨੂੰ ਪਤਾ ਲੱਗੇ, ਗੁਰਦੁਆਰਿਆਂ ਵਿੱਚ ਜਾਂ ਹੋਰ ਜਿਹੜੇ ਕਾਮਨ ਪਲੇਸਿਸ ਆ ਉੱਥੇ ਅਸੀਂ ਅਨਾਊਂਸਮੈਂਟ ਕਰੀਏ ਕਿ ਬੜੇ ਸਸਤੇ ਰੇਟਾਂ ਦੇ ਉੱਤੇ ਜਿਹੜਾ ਉਹ ਇੱਥੇ ਤੁਹਾਡੀਆਂ ਜਿਹੜੇ ਟੈਸਟ ਹੋ ਰਹੇ ਨੇ। ਸੋ ਹੁੰਮ ਹੁਮਾ ਕੇ ਸਾਰੇ ਇੱਥੇ ਟੈਸਟ ਕਰਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਬੁਤਾਲਾ, ਜ਼ਿਲ੍ਹਾ ਅੰਮ੍ਰਿਤਸਰ ਵਾਸਤੇ ਬੜਾ ਖੁਸ਼ੀ ਦਾ ਮੌਕਾ, ਇਹ ਪਿੰਡ ਵਾਸਤੇ ਵੀ ਤੇ ਇਲਾਕੇ ਵਾਸਤੇ ਵੀ, ਕਿਉਂਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸਾਡੇ ਨਗਰ ਦੇ ਵਿੱਚ clinical lab and diagnostic centre ਜਿਹੜਾ ਉਹਦਾ ਸ਼ੁਭ ਆਰੰਭ ਮਾਨਯੋਗ ਐਸ ਪੀ ਓਬਰਾਏ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ, ਉਹਨਾਂ ਨੇ ਕੀਤਾ। ਸੋ ਅਸੀਂ ਇਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਬੇਨਤੀ ਕੀਤੀ ਸੀ, ਸੋ ਸਾਡੀ ਅੱਜ ਬੇਨਤੀ ਇਹਨਾਂ ਪ੍ਰਵਾਨ ਕਰਕੇ ਤੇ ਅੱਜ ਖੁਸ਼ੀ ਦਾ ਦਿਨ ਹੈ, ਸਾਨੂੰ ਇਹ ਲੈਬ ਜਿਹੜੀ ਆ ਨਗਰ ਨੂੰ, ਇਲਾਕੇ ਨੂੰ ਮਿਲੀ ਹੈ। ਸੋ ਇਹ ਜਿਹੜਾ ਪਿੰਡ ਹੈ, ਇਹ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਹਨਾਂ ਦੇ ਅਨੰਨ ਸੇਵਕ ਬਾਬਾ ਪੱਲਾ ਜੀ, ਜਿਨ੍ਹਾਂ ਦੀ ਅਸੀਂ ਸਾਰੇ ਇਹ ਨਗਰ ਵਾਸੀ ਇਹ ਅੰਸ਼ ਬੰਸ ਹਾਂ। ਸੋ ਅਸੀਂ ਬੜੇ ਮਾਣ ਵਾਲੀ ਸਾਡੇ ਲਈ ਗੱਲ ਆ ਕਿ ਸਾਡੇ ਲੋਕਾਂ ਦੀ ਸਹੂਲਤ ਵਾਸਤੇ ਇਹ ਸਾਨੂੰ ਸਹੂਲਤ ਜਿਹੜੀ ਮਿਲੀ ਹੈ। ਸੋ ਇਸੇ ਤਰ੍ਹਾਂ ਨੇੜੇ ਹੀ ਇਤਿਹਾਸਕ ਕਸਬਾ ਸ੍ਰੀ ਬਾਬਾ ਬਕਾਲਾ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲੰਬਾ ਸਮਾਂ ਵਿਚਰ ਕੇ ਸੰਗਤਾਂ ਨੂੰ ਜਿਹੜਾ ਤਾਰਿਆ, ਸੋ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਵੀ ਆਪਾਂ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੇ ਹਾਂ। ਸੋ ਇਹ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੀ ਮਾਨਯੋਗ ਐਸ ਪੀ ਓਬਰਾਏ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ, ਡਾਕਟਰ ਗਿੱਲ ਸਾਹਿਬ ਵੀ ਨਾਲ ਆਏ ਨੇ, ਇਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਅਤੇ ਜਿਵੇਂ ਹੁਣੇ ਓਬਰਾਏ ਸਾਹਿਬ ਨੇ ਸਾਨੂੰ ਖੁਸ਼ੀ ਵਾਸਤੇ ਖੁਸ਼ੀ ਦੀ ਗੱਲ ਹੈ ਇਹ ਵੀ ਦੱਸਿਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਿਜ਼ੀਓਥੈਰੇਪੀ ਸੈਂਟਰ ਅਤੇ ਡੈਂਟਲ ਕਲੀਨਿਕ ਜਿਹੜਾ ਉਹ ਵੀ ਇੱਥੇ ਚਾਲੂ ਕਰਾਂਗੇ। ਸੋ ਅਸੀਂ ਮੈਂ ਆਪਣੇ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਬੁਤਾਲਾ ਵੱਲੋਂ, ਨਗਰ ਵਾਸੀਆਂ ਵੱਲੋਂ ਅਤੇ ਸਾਡੇ ਵੀਰ ਐਨ ਆਰ ਆਈ ਵੀਰ ਜਿਹੜੇ ਬਾਹਰ ਬੈਠੇ ਨੇ, ਉਹਨਾਂ ਦੇ ਵਿੱਚ ਬੜਾ ਉਤਸ਼ਾਹ ਸੀ। ਸੋ ਸਵੇਰ ਤੋਂ ਹੀ ਮੈਨੂੰ ਉਹ ਕਹਿ ਰਹੇ ਸੀਗੇ ਸਾਰਾ ਸਮਾਗਮ ਲਾਈਵ ਕਰਿਓ, ਅਸੀਂ ਓਬਰਾਏ ਸਾਹਿਬ ਨੂੰ ਸੁਣਨਾ ਹੈ। ਸੋ ਉਹਨਾਂ ਵੱਲੋਂ ਵੀ ਸਾਨੂੰ ਆਗਿਆ ਕਹਿ ਲਓ ਜਾਂ ਉਹਨਾਂ ਵੱਲੋਂ ਸਾਨੂੰ ਕਿਹਾ ਗਿਆ ਕਿ ਕੋਈ ਪੈਸੇ ਦੀ ਚਿੰਤਾ ਨਹੀਂ ਕਰਨੀ, ਇਸ ਵਾਸਤੇ ਜੇ ਸਾਨੂੰ ਹੋਰ ਵੀ ਕੋਈ ਇਮਾਰਤ ਬਣਾਉਣੀ ਪੈਂਦੀ ਹੈ ਜਾਂ ਕਮਰਾ ਕੋਈ ਬਣਾਉਣਾ ਪੈਂਦਾ ਤੇ ਅਸੀਂ ਬਣਾਉਣ ਵਾਸਤੇ ਤਿਆਰ ਹਾਂ। ਬਸ ਅਸੀਂ ਵੀ ਇਹੋ ਹੀ ਚਾਹੁੰਦੇ ਹਾਂ ਕਿ ਜਿਵੇਂ ਇਹ ਟਰਸਟ ਦਾ ਨਾਮ ਹੈ ਸਰਬੱਤ ਦਾ ਭਲਾ, ਸੋ ਗ੍ਰਾਮ ਪੰਚਾਇਤ ਬੁਤਾਲਾ, ਦਾਸ ਸੁਖਵਿੰਦਰ ਸਿੰਘ ਸਰਪੰਚ, ਇਹੀ ਅਸੀਂ ਚਾਹੁੰਦੇ ਹਾਂ ਕਿ ਸਰਬੱਤ ਦੇ ਭਲੇ ਦਾ ਜਿੰਨੇ ਵੱਧ ਤੋਂ ਵੱਧ ਕਾਰਜ ਹੋ ਸਕੇ, ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਤੇ ਤਰਸ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਜਿਹੜੀਆਂ ਸੇਵਾਵਾਂ ਆਰੰਭੀਆਂ ਨੇ ਇਹ ਸਾਡੇ ਪਾਸੋਂ ਸਹੀ ਤਰੀਕੇ ਦੇ ਨਾਲ ਤਰਸ ਕਰਕੇ ਆਪਣੇ ਆਸ਼ੀਰਵਾਦ ਸਦਕਾ ਇਹ ਲੈ ਲੈਣ, ਕਿਉਂਕਿ ਬੰਦਾ ਜਿਹੜਾ ਇਹ ਭੁੱਲਣਹਾਰ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਸੰਭਵ ਹੋ ਸਕਦਾ। ਸੋ ਮੈਂ ਵਾਹਿਗੁਰੂ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦਾ, ਐਸ ਪੀ ਓ ਓਬਰਾਏ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਉਹਨਾਂ ਦੇ ਸਮੂਹ ਪਰਿਵਾਰਾਂ ਦੇ ਵਿੱਚ ਸੁੱਖ, ਸ਼ਾਂਤੀ, ਚੜ੍ਹਦੀ ਕਲਾ ਅਤੇ ਤੰਦਰੁਸਤੀ ਦੀਆਂ ਦਾਤਾਂ ਦੇ ਨਾਲ ਨਵਾਜਣ, ਤਾਂ ਜੋ ਇਹ ਅੱਗੇ ਤੋਂ ਇਸੇ ਤਰ੍ਹਾਂ ਹੋਰ ਵੱਧ ਚੜ੍ਹ ਕੇ ਸੰਗਤਾਂ ਦੀਆਂ ਸੇਵਾਵਾਂ ਕਰਕੇ ਗੁਰ ਅਸੀਸ ਦੇ ਪਾਤਰ ਬਣਦੇ ਰਹਿਣ। ਸੋ ਮੈਂ ਇਹਨਾਂ ਦਾ ਚੱਲਿਆ ਹੋਇਆ ਕਦਮ ਕਦਮ ਸਾਡੇ ਸਿਰ ਮੱਥੇ ਤੇ ਆ। ਇਹਨਾਂ ਦਾ ਮੈਂ ਤਹਿ ਦਿਲੋਂ ਨਗਰ ਬੁਤਾਲਾ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਧੰਨਵਾਦ ਕਰਦਾ ਔਰ ਆਸ ਕਰਦਾ ਅੱਗੇ ਤੋਂ ਇਹ ਸਾਰੇ ਪ੍ਰੋਜੈਕਟ ਜਲਦ ਚਾਲੂ ਕਰਕੇ ਸੰਗਤਾਂ ਦੀ ਸਹੂਲਤ ਵਾਸਤੇ ਦੇਣਗੇ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਦੀ ਦਾਤ ਦੇ ਨਾਲ ਨਵਾਜਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।